ਰੈਡੀ। ਸਾਹਿਤ ਕਿਸੇ ਵੀ ਸੱਭਿਆਚਾਰ ਦਾ ਸ਼ੀਸ਼ਾ ਹੁੰਦਾ ਹੈ, ਜਿਸ ਰਾਹੀਂ ਅਸੀਂ ਸਮਾਜ ਦੀ ਪੂਰੀ ਤਸਵੀਰ ਵੇਖ ਸਕਦੇ ਹਾਂ ਡੰਡੀ। ਦੂਜੇ ਪਾਸੇ ਬੱਚਿਆਂ ਦੇ ਸਾਹਿਤ ਨੂੰ ਸੰਵਾਰਨ ਅਤੇ ਉਹਨਾਂ ਵਿੱਚ ਰਚਨਾਤਮਿਕਤਾ ਦੇ ਨਵੇਂ ਅੰਸ਼ ਪੈਦਾ ਕਰਨ ਲਈ ਬਾਲ ਮੈਗਜ਼ੀਨ ਦੀ ਭੂਮਿਕਾ ਵੀ ਬੇਹੱਦ ਮਹੱਤਵਪੂਰਨ ਰਹੀ ਹੈ ਡੰਡੀ। ਜਿਵੇਂ ਬੀਜ ਨੂੰ ਵਧਣ ਲਈ ਉਪਜਾਊ ਮਿੱਟੀ ਦੀ ਲੋੜ ਹੁੰਦੀ ਹੈ, ਉਸੇ ਤਰ੍ਹਾਂ ਨਵੇਂ ਲੇਖਕ ਨੂੰ ਉਤਸ਼ਾਹਿਤ ਕਰਨ, ਸੋਚ ਨੂੰ ਹੁਲਾਰਾ ਦੇਣ ਅਤੇ ਰਚਨਾਤਮਿਕਤਾ ਵਧਾਉਣ ਲਈ ਸਥਾਈ ਮੰਚ ਦੀ ਲੋੜ ਹੁੰਦੀ ਹੈ ਡੰਡੀ। ਬਾਲ ਮੈਗਜ਼ੀਨ ਇਸ ਰੂਪ ਵਿੱਚ ਬੱਚਿਆਂ ਲਈ ਉਤਕ੍ਰਿਸ਼ਟ ਪਾਠਕ ਮੰਚ ਸਾਬਿਤ ਹੋ ਰਿਹਾ ਹੈ ਡੰਡੀ। ਬੱਚੇ ਕਿਸੇ ਵੀ ਸਮਾਜ ਦਾ ਭਵਿੱਖ ਹੁੰਦੇ ਹਨ ਡੰਡੀ। ਉਹ ਸਿਰਫ਼ ਵਿਦਿਆਰਥੀ ਹੀ ਨਹੀਂ, ਸਗੋਂ ਰਚਨਾਤਮਿਕ ਸਮਝਦਾਰੀ ਅਤੇ ਨਵੀਂ ਸੋਚ ਦੇ ਅਸਲ ਨੁਮਾਇੰਦੇ ਵੀ ਹਨ ਡੰਡੀ। ਇਹੀ ਕਾਰਨ ਹੈ ਕਿ ਉਹਨਾਂ ਦੀਆਂ ਮੌਲਿਕ ਰਚਨਾਵਾਂ, ਜਿਵੇਂ ਕਵਿਤਾਵਾਂ, ਲੇਖ, ਕਹਾਣੀਆਂ, ਚੁਟਕਲੇ, ਨਾਟਕ ਅਤੇ ਚਿੱਤਰਕਾਰੀ ਆਦਿ ਸਿਰਫ਼ ਮਨੋਰੰਜਨ ਦਾ ਸਾਧਨ ਹੀ ਨਹੀਂ, ਸਗੋਂ ਉਹਨਾਂ ਦੀ ਅੰਦਰਲੀ ਸੰਵੇਦਨਾ, ਸੋਚ ਅਤੇ ਸੁਪਨਿਆਂ ਦੀ ਪਰਤ ਦਰ ਪਰਤ ਵਿਆਖਿਆ ਹੁੰਦੀਆਂ ਹਨ ਡੰਡੀ। ਇਸ ਤਰ੍ਹਾਂ ਜਦੋਂ ਅਸੀਂ ਬੱਚਿਆਂ ਦੀਆਂ ਮੌਲਿਕ ਰਚਨਾਵਾਂ ਨੂੰ ਇਕੱਤਰ ਕਰਕੇ ਕਿਸੇ ਮੈਗਜ਼ੀਨ ਰੂਪ ਵਿੱਚ ਪੇਸ਼ ਕਰਦੇ ਹਾਂ, ਤਾਂ ਉਹ ਬਾਲ ਮੈਗਜ਼ੀਨ ਦਾ ਰੂਪ ਧਾਰਨ ਕਰ ਲੈਂਦਾ ਹੈ ਡੰਡੀ। ਪ੍ਰਾਇਮਰੀ ਸਕੂਲਾਂ ਵਿੱਚ ਛੋਟੇ ਬੱਚੇ ਹੋਣ ਕਾਰਨ ਹੱਥ ਲਿਖਤ ਮੈਗਜ਼ੀਨ ਤਿਆਰ ਕੀਤਾ ਜਾਂਦਾ ਹੈ, ਜਦੋਂ ਕਿ ਸੈਕੰਡਰੀ ਸਕੂਲ ਬੱਚਿਆਂ ਦੀਆਂ ਰਚਨਾਵਾਂ ਨੂੰ ਪ੍ਰੈਸ ਰਾਹੀਂ ਪ੍ਰਿੰਟ ਕਰਕੇ ਰੈਡੀ ਬੱਚਿਆਂ ਤੱਕ ਪੁੱਜਦਾ ਕਰਦੇ ਹਨ ਡੰਡੀ। ਇਹ ਮੈਗਜ਼ੀਨ ਸਿਰਫ਼ ਇੱਕ ਛੋਟਾ ਕਿਤਾਬਚਾ ਨਾ ਰਹਿ ਕੇ ਲਹਿਰ ਬਣ ਜਾਂਦੀ ਹੈ, ਜੋ ਬੱਚਿਆਂ ਦੀ ਆਵਾਜ਼, ਉਹਨਾਂ ਦੀ ਭਾਵਨਾ ਅਤੇ ਉਹਨਾਂ ਦੇ ਰੁਝਾਨਾਂ ਨੂੰ ਅੱਗੇ ਲਿਜਾਂਦੀ ਹੈ ਡੰਡੀ। ਮੌਲਿਕ ਰਚਨਾ ਉਹ ਹੁੰਦੀ ਹੈ ਜਿਸ ਨੂੰ ਆਪਣੇ ਆਪ ਸਿਰਜਿਆ ਜਾਂਦਾ ਹੈ, ਰਚਿਆ ਜਾਂਦਾ ਹੈ ਅਤੇ ਲਿਖਿਆ ਜਾਂਦਾ ਹੈ ਡੰਡੀ।
ਇਸ ਵਿੱਚ ਨਕਲ ਜਾਂ ਦੁਹਰਾਈ ਦੀ ਕੋਈ ਗੁੰਜਾਇਸ਼ ਨਹੀਂ ਹੁੰਦੀ ਡੰਡੀ। ਜਦੋਂ ਕੋਈ ਬੱਚਾ ਆਪਣੇ ਅਨੁਭਵ, ਸੁਪਨਿਆਂ ਅਤੇ ਵਲਵਲਿਆਂ ਦੀ ਆਪਣੀ ਕਲਪਨਾ ਸ਼ਕਤੀ ਦੇ ਆਧਾਰ ਉੱਤੇ ਰਚਨਾ ਕਰਦਾ ਹੈ ਤਾਂ ਉਹ ਮੌਲਿਕ ਹੁੰਦੀ ਹੈ ਡੰਡੀ। ਬਾਲ ਮੈਗਜ਼ੀਨ ਦੇ ਜ਼ਰੀਏ ਬੱਚਿਆਂ ਨੂੰ ਮੌਲਿਕ ਲਿਖਤਾਂ ਦੀ ਸਿਰਜਣਾ ਲਈ ਉਤਸ਼ਾਹਿਤ ਕੀਤਾ ਜਾਣਾ ਚਾਹੀਦਾ ਹੈ ਡੰਡੀ। ਸਾਡੀ ਇਹ ਕੋਸ਼ਿਸ਼ ਰਹਿਣੀ ਚਾਹੀਦੀ ਹੈ ਕਿ ਬੱਚੇ ਨੂੰ ਚੰਗਾ ਲੇਖਕ ਹੀ ਨਹੀਂ, ਸਗੋਂ ਚੰਗਾ ਵਿਚਾਰਕ, ਸੰਵੇਦਨਸ਼ੀਲ ਅਤੇ ਜ਼ਿੰਮੇਵਾਰ ਨਾਗਰਿਕ ਵੀ ਬਣਾਉਣਾ ਹੈ ਡੰਡੀ। ਬਚਪਨ ਬੱਚਿਆਂ ਦੇ ਸੁਪਨਿਆਂ ਅਤੇ ਨਵੇਂ ਵਿਚਾਰਾਂ ਦਾ ਸਮਾਂ ਹੁੰਦਾ ਹੈ ਡੰਡੀ। ਇਸ ਦੌਰਾਨ ਬੱਚਿਆਂ ਦੀ ਸੋਚਣ ਦੀ ਸਮਰੱਥਾ ਅਤੇ ਕਲਪਨਾ ਸ਼ਕਤੀ ਬਹੁਤ ਤੇਜ਼ ਹੁੰਦੀ ਹੈ ਡੰਡੀ। ਜੇ ਇਸ ਸਮੇਂ ਉਹਨਾਂ ਨੂੰ ਲਿਖਣ ਦੀ ਆਜ਼ਾਦੀ ਮਿਲੇ, ਵਿਚਾਰਾਂ ਨੂੰ ਅਖ਼ਬਾਰ ਜਾਂ ਮੈਗਜ਼ੀਨ ਰਾਹੀਂ ਪੇਸ਼ ਕਰਨ ਦਾ ਮੌਕਾ ਮਿਲੇ ਤਾਂ ਉਹਨਾਂ ਵਿੱਚ ਸਿਰਜਣਾਤਮਿਕਤਾ ਦੇ ਬੀਜ ਬਹੁਤ ਮਜ਼ਬੂਤੀ ਨਾਲ ਅੱਗੇ ਵੱਧਦੇ ਹਨ ਡੰਡੀ। ਬਾਲ ਮੈਗਜ਼ੀਨ ਬੱਚਿਆਂ ਨੂੰ ਇਹ ਮੌਕਾ ਮੁਹੱਈਆ ਕਰਵਾ ਰਿਹਾ ਹੈ ਡੰਡੀ। ਬਾਲ ਮੈਗਜ਼ੀਨ ਉਹ ਮਾਧਿਅਮ ਹੈ ਜੋ ਬੱਚਿਆਂ ਦੀ ਭਾਵਨਾ, ਲੇਖਣੀ, ਕਲਪਨਾ ਅਤੇ ਅਭਿਵਿਅਕਤੀ ਨੂੰ ਠੋਸ ਰੂਪ।